ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਨੇ ਜੀ Punjab ਏਕਤਾ ਪਾਰਟੀ ਦੇ ਉਮੀਦਵਾਰ ਤੇ ਪ੍ਰਧਾਨ sukhpal khaira, ਜਿਨ੍ਹਾਂ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਪੱਚੀ ਮਾਰਚ ਨੂੰ ਢਹਿ ਪਈ ਮਾਨਸਾ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਰੋਡ ਸ਼ੋਅ ਕਰਕੇ ਕੀਤਾ ਸੀ। ਪਰ ਸ਼ਾਇਦ ਖਹਿਰਾ ਇਹ ਭੁੱਲ ਗਏ ਸੀ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਉਸ ਦੇ ਕੁਝ ਨਿਯਮ ਵੀ ਹੁੰਦੇ ਨੇ। ਜੀ ਹਾਂ, ਖਹਿਰਾ ਨੂੰ ਆਪਣੀ ਇਹ ਹਰਕਤ ਮਹਿੰਗੀ ਵੀ ਪੈ ਗਈ, ਜਿੱਥੇ ਮਾਨਸਾ ਦੇ ਵਿਧਾਨ ਸਭਾ ਖੇਤਰ ਦੇ ਸਹਾਇਕ ਚੋਣ ਅਧਿਕਾਰੀ ਨੇ ਇਸ ਰੋਡ ਸ਼ੋਅ ਨੂੰ ਲੈ ਕੇ ਨਿਯਮਾਂ ਦੀ ਅਣਦੇਖੀ ਕਰਨ ਦੇ ਕਾਰਨ sukhpal khaira ਨੂੰ ਨੋਟਿਸ ਜਾਰੀ ਕੀਤਾ ਹੈ, ਜਿੱਥੇ ਐਸਡੀਐਮ ਤੇ ਸਹਾਇਕ ਚੋਣ ਅਧਿਕਾਰੀ ਅਭਿਜੀਤ ਕਪਲੇਸ਼ ਨੇ ਦੱਸਿਆ ਕਿ ਖਹਿਰਾ ਨੇ ਰੋਡ ਸ਼ੋਅ ਦੇ ਲਈ ਮਨਜ਼ੂਰੀ ਨਹੀਂ ਲਈ ਸੀ, ਜਿਸ ਦੇ ਲਈ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਦੋ ਦਿਨਾਂ 'ਚ ਉਸ ਦਾ ਜਵਾਬ ਵੀ ਮੰਗਿਆ ਗਿਆ ਹੈ।
ਜਿਹੜੀ ਰੈਲੀ ਸੀਗੀ, ਇਹ model code of conduct the violation ਸੀਗੀ, ਕਿਉਂਕਿ ਇਹਦੇ ਲਈ ਸਾਡੇ ਤੋਂ ਕੋਈ ਪਰਮਿਸ਼ਨ ਨਹੀਂ ਲਿੱਤੀ ਗਈ ਸੀ। ਮਾਡਲ ਕੋਡ ਆਫ ਕੰਡਕਟ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਨਫੋਰਸ ਲਿਆਂਦਾ ਗਿਆ ਸੀਗਾ ਜਦੋਂ, ਤੇ ਉਸ ਵੇਲੇ ਕਿ ਦੱਸਿਆ ਗਿਆ ਸੀਗਾ ਕਿ ਜੇ ਕੋਈ ਇਹਦੀ ਵਾਇਲੇਸ਼ਨ ਕਰੇਗਾ ਤਾਂ ਉਹਦੇ ਉੱਤੇ ਐਕਸ਼ਨ ਲਿੱਤਾ ਜਾਏਗਾ। ਇਸੇ ਕਰਕੇ ਅਸੀਂ ਇੱਕ ਸੌ ਅਠਾਸੀ ਦਾ ਉਹਨਾਂ ਨੂੰ ਨੋਟਿਸ ਦਿੱਤਾ। ਅਸੀਂ ਉਹਨਾਂ ਨੂੰ ਦੋ ਦਿਨਾਂ ਦਾ ਟਾਈਮ ਦਿੱਤਾ ਹੈ। ਜਦੋਂ ਨੋਟਿਸ ਇੱਕ ਵਾਰੀ ਉਹਨਾਂ ਨੂੰ ਮਿਲ ਜਾਏਗਾ, ਉਸ ਤੋਂ ਬਾਅਦ ਉਹਨਾਂ ਕੋਲ ਦੋ ਦਿਨ ਦਾ ਟਾਈਮ ਹੈ ਕਿ ਉਹ ਸਾਨੂੰ ਜਵਾਬ ਦੇਣ ਫਿਰ।
ਕਾਬਿਲੇ ਗੌਰ ਹੈ ਕਿ ਪੱਚੀ ਮਾਰਚ ਨੂੰ ਖਹਿਰਾ ਦੇ ਰੋਡ ਸ਼ੋਅ 'ਚ ਮੋਟਰਸਾਈਕਲ ਤੇ ਕਾਰਾਂ ਦੇ ਕਾਫਲੇ ਤੇ ਪਾਰਟੀ ਵਰਕਰਾਂ ਨੇ ਸ਼ਮੂਲੀਅਤ ਕੀਤੀ ਸੀ। ਹੁਣ ਖੈਰ ਵੇਖਣ ਵਾਲੀ ਗੱਲ ਹੈ ਕਿ ਇਸ ਨੋਟਿਸ ਨੂੰ ਲੈ ਕੇ ਖਹਿਰਾ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ। ਮਾਨਸਾ ਤੋਂ ਜੀਵਨ ਕ੍ਰਾਂਤੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।